Goraya ਨੇੜਲੇ ਪਿੰਡ ਢੰਡਾ ਵਿਖੇ ਸਿੰਚਾਈ ਪ੍ਰੋਜੈਕਟ ਤਹਿਤ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਵੱਲੋਂ ਛੱਪੜ ਤੋਂ ਪਾਣੀ ਲਿਫਟ ਕਰਕੇ ਜ਼ਮੀਨ ਦੋਜ ਪਾਈਪਲਾਈਨ ਸਿੰਚਾਈ ਪ੍ਰੋਜੈਕਟ ਮੁਕੰਮਲ ਕੀਤਾ ਗਿਆ। ਇਸ ਪ੍ਰੋਜੈਕਟ ਦਾ ਉਦਘਾਟਨ NRI ਵੀਰ ਜਸਕਾਨ ਸਿੰਘ ਜੱਸੀ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦਿਆਂ ਪੰਚ ਦਲਜੀਤ ਸਿੰਘ, ਪੰਚ ਬਿੰਦਰ ਲਾਲ ਸੁਮਨ ਨੇ ਦੱਸਿਆ ਹੈ ਕਿ ਇਸ ਪ੍ਰੋਜੈਕਟ ਤੇ ਤਕਰੀਬਨ 25 ਲੱਖ ਰੁਪਏ ਖਰਚ ਕੀਤੇ ਗਏ ਹਨ, ਜਿਸ ਵਿੱਚ NRI ਵੀਰ ਜਸਕਾਨ ਸਿੰਘ ਜੱਸੀ ਵੱਲੋਂ 15 ਲੱਖ ਰੁਪਏ ਦਾ ਯੋਗਦਾਨ ਪਾਇਆ ਗਿਆ ਹੈ ਅਤੇ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਵੱਲੋਂ 10 ਲੱਖ ਰੁਪਏ ਦਿੱਤੇ ਗਏ ਹਨ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਢੰਡਾ ਦੇ NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਢੰਡਾ ਦੇ ਵਿਕਾਸ ਕੰਮ ਵੱਡੀ ਪੱਧਰ ਤੇ ਕਰਵਾਏ ਜਾਂਦੇ ਹਨ। ਇਸ ਮੌਕੇ ਗ੍ਰਾਮ ਪੰਚਾਇਤ ਵੱਲੋਂ NRI ਵੀਰ ਜਸਕਾਨ ਸਿੰਘ ਜੱਸੀ ਅਤੇ ਜਰਨੈਲ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਦਲਜੀਤ ਸਿੰਘ ਪੰਚ, ਬਿੰਦਰ ਲਾਲ ਪੰਚ, ਜਸਵੀਰ ਪੰਚ, ਸੁਰਜੀਤ ਸਿੰਘ ਪੰਚ, ਗੁਰਵਿੰਦਰ ਸਿੰਘ ਪ੍ਰਧਾਨ, ਕਸ਼ਮੀਰ ਸਿੰਘ, ਬਹਾਦਰ ਸਿੰਘ ਯੂਕੇ, ਤਰਸੇਮ ਸਿੰਘ ਯੂਕੇ, ਜਗੀਰ ਸਿੰਘ, ਗੁਰਨੇਕ ਸਿੰਘ, ਬਲਦੀਪ ਸਿੰਘ, ਦਵਿੰਦਰ ਸਿੰਘ, ਸਦਾਰਾਮ ਸੁਮਨ, ਲੈਂਬਰ ਸਿੰਘ, ਦਲਵੀਰ ਸਿੰਘ, ਰਘਬੀਰ ਸਿੰਘ, ਰਾਹੁਲ ਕੁਮਾਰ, ਕੁਲਦੀਪ ਸਿੰਘ ਯੂਕੇ, ਹਰਗਗਨਦੀਪ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਸਾਧ ਸੰਗਤ ਜੀ, ਆਪਣੇ ਲੰਬੜਦਾਰ ਜਰਨੈਲ ਸਿੰਘ ਤੇ ਉਹਨਾਂ ਦਾ ਬੇਟਾ ਜੱਸੀ, ਜਿਨ੍ਹਾਂ ਦਾ ਉਪਰਾਲੇ ਨਾਲ ਸਾਡੇ ਪਿੰਡ ਵਿੱਚ ਬਹੁਤ ਹੀ ਸ਼ਲਾਘਾਯੋਗ ਜੋ ਨਹੀਂ ਕਦਮ ਚੁੱਕਿਆ ਤੇ ਉਹਦੇ ਨਾਲ ਨਾਲ ਤੇ ਜਿਹੜਾ ਕਿ ਆਹ ਸਮਰਸੀਬਲ, ਸੌਰੀ, ਮੋਟਰ ਜਿਹੜਾ ਕਿ ਗੰਦੇ ਪਾਣੀ ਛੱਪੜ ਦਾ ਉਹਨੇ ਕੀਤਾ ਪ੍ਰਬੰਧ ਤੇ ਇਹ ਹੁਣ ਚਾਲੂ ਆ। ਕਾਫੀ ਪੈਸਾ ਇਹਨੇ ਲਾਇਆ, ਤਕਰੀਬਨ 15-16 ਲੱਖ ਰੁਪਏ ਇਹਨੇ ਲਾ ਕੇ ਇਸ ਨੂੰ ਪ੍ਰੋਗਰਾਮ ਨੂੰ ਸਿਰੇ ਚਾੜ੍ਹਿਆ। ਤੇ ਬਾਕੀ ਵੀ ਸਹਿਯੋਗੀ ਸੱਜਣ ਜਿਹੜੇ ਕਿ ਹੈਗੇ ਪਿੰਡ ਨਗਰ ਨਿਵਾਸੀ ਵੀ ਤਾਂ ਦੂਸਰੇ ਵੀ ਜਿਹੜੇ ਹੈਗੇ ਆ ਆਪਣੇ NRI ਭਰਾ, ਸਾਰਿਆਂ ਦੀ ਇਹ ਸਹਾਇਤਾ ਦੇ ਨਾਲ ਇਹ ਪ੍ਰਬੰਧ ਸਹੀ ਸਲਾਮਤ ਚਾਲੂ ਹੋਇਆ। ਮੈਂ ਔਰ ਨਗਰ ਨਿਵਾਸੀ ਸਾਰੇ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੂੰ ਹੋਰ ਵਾਹਿਗੁਰੂ ਇਹਨਾਂ ਨੂੰ ਹੋਰ ਉੱਨਤੀ ਤਰੱਕੀ ਬਖਸ਼ੇ ਤੇ ਇੱਦਾਂ ਹੀ ਪਿੰਡ ਵਾਸਤੇ ਚੰਗੀਆਂ ਕਦਮ ਸ਼ਲਾਘਾਯੋਗ ਪੁੱਟਦੇ ਰਹਿਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡਾ ਦੇ ਨਗਰ ਨਿਵਾਸੀ ਸਾਰੇ ਇਕੱਤਰ ਹੋ ਕੇ ਸਾਡੇ ਚਾਚਾ ਜੀ ਸਰਦਾਰ ਜਰਨੈਲ ਸਿੰਘ ਉਹਨਾਂ ਦਾ ਧੰਨਵਾਦ ਕਰਨ ਲਈ ਇਕੱਠੇ ਹੋਏ ਆ। ਇਹਨਾਂ ਦੇ ਲੜਕੇ ਜੱਸੀ ਨੇ, ਜੋ ਇੰਗਲੈਂਡ ਵਾਸੀ ਆ, NRI ਵੀਰ ਹੋਰ ਵੀ ਸਾਡੇ ਸਾਰੇ ਆਏ ਹੋਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਜੱਸੀ ਭਾਜੀ ਨੇ ਸਾਡੇ ਨੇ ਹੜਵਾਲੀ ਛੱਪੜ ਦੇ ਉੱਤੇ ਜੋ ਛੱਪੜ ਦੀ ਸਫਾਈ ਵਾਸਤੇ ਮੋਟਰ ਜਾਂ ਖੂਹ ਬਣੇ ਆ, ਉਹਨਾਂ ਲਈ 15 ਲੱਖ ਦੀ ਲਾਗਤ ਨਾਲ ਜੋ ਪ੍ਰੋਜੈਕਟ ਲੱਗਾ, ਉਹ ਸਾਰਾ ਪੈਸਾ ਹੀ ਨਹੀਂ ਲਾਇਆ ਜੀ। ਅਸੀਂ ਸਾਰੇ ਨਗਰ ਨਿਵਾਸੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇੱਕ ਸਾਡੇ ਹੋਰ ਛੱਪੜ ਆ, ਉੱਤੇ ਵੀ ਇਹ ਪ੍ਰੋਜੈਕਟ ਲੱਗਣਾ। ਇਹਨੀ ਸਾਨੂੰ ਉਹ ਵੀ ਭਰੋਸਾ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਆ ਔਰ ਅਸੀਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਉਹ ਕੰਮ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢੰਡਾ ਦੇ ਜਿਹੜੇ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਹੋ ਰਹੇ ਨੇ, ਉਹਦੇ ਵਿੱਚ ਜਿਹੜੇ NRI ਵੀਰਾਂ ਦਾ ਵਡਮੁੱਲਾ ਯੋਗਦਾਨ ਹੋਵੇ। ਪਿੰਡ ਢੰਡਾ ਇੱਕ ਅਜਿਹਾ ਪਿੰਡ ਹੈ ਜਿੱਥੇ ਪਿੰਡ ਵਿੱਚ ਜਿਹੜੀ ਆ ਸਕੀਮ NRI ਵਿਕਾਸ ਸੁਸਾਇਟੀ ਵੱਲੋਂ ਸਾਰੇ ਪਿੰਡ ਵਿੱਚ ਇੰਟਰਲੋਕ ਲਾਏ ਗਏ, ਜਿਹੜਾ 3 ਫੁੱਟ ਦਾ ਰਸਤਾ, ਚਾਹੇ 10 ਦਾ, ਚਾਹੇ 16 ਦਾ, ਚਾਹੇ 25 ਫੁੱਟ ਦਾ ਰਸਤਾ ਸੀਗਾ। ਸਾਨੂੰ ਮਾਣ ਹੈ ਕਿ ਉਸ ਟਾਈਮ ਜਿਹੜਾ ਸਾਡਾ ਪਿੰਡ ਢੰਡਾ NRI ਵੀਰਾਂ ਦੇ ਉੱਦਮ ਸਦਕਾ ਜਿਹੜਾ ਉਹ ਪਿੰਡ ਬਲਾਕ 'ਚ ਪਹਿਲੇ ਨੰਬਰ ਤੇ ਆਇਆ ਸੀ। ਹੁਣ ਵੀ ਜਿਹੜੇ NRI ਵੀਰ ਜਦੋਂ ਜੱਸੀ ਯੂਕੇ ਹੁਣਾਂ ਵੱਲੋਂ ਲਗਭਗ ਜਿਹੜੇ ਆ ਖੂਹ ਬਣਾ ਕੇ ਦਿੱਤੇ ਆ, ਕਮਰਾ ਬਣਾ ਕੇ ਦਿੱਤਾ ਤੇ ਜਿਹੜੇ ਛੱਪੜ, ਬਾਕੀ ਜਿਹੜੇ ਆ ਭੂਮੀ ਘਰ ਵਿਭਾਗ ਵੱਲੋਂ ਪੈਸੇ ਖਰਚ ਕਰਕੇ ਇਹ ਜਿਹੜਾ ਪਾਣੀ ਆ ਚਾਲੂ ਹੋ ਗਿਆ। ਅਸੀਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਜਿਹੜਾ ਹਮੇਸ਼ਾ ਹੀ ਪਿੰਡ ਦੇ ਵਿਕਾਸ ਵਾਸਤੇ ਪਿੰਡ ਨਗਰ ਪੰਚਾਇਤ ਨਾਲ ਖੜੇ ਨੇ। ਆਸ ਰੱਖਦੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਆ NRI ਵੀਰ ਪਿੰਡ ਦੇ ਵਡਮੁੱਲੇ ਵਿਕਾਸ ਕੰਮਾਂ ਵਿੱਚ ਆਪਣਾ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।